ਜੀ ਰਵਿੰਦਰ ਸਿੰਘ ਜੀ, ਸੁਨੀਲ ਜਾਖੜ ਦੀ ਗੱਲ ਕਰ ਰਹੇ ਆ, ਉਹਨਾਂ ਨੇ ਬੀਜੇਪੀ ਦੀ ਲੀਡਰਸ਼ਿਪ ਨੂੰ ਕੁਝ ਸਲਾਹਾਂ ਦਿੱਤੀਆਂ ਵਾ। ਤੁਹਾਨੂੰ ਲੱਗਦਾ ਵੀ ਉਸ ਜਿਹੜੀਆਂ ਸਲਾਹਾਂ ਦਿੱਤੀਆਂ ਉਹ ਸਹੀ ਸਲਾਹ ਦਿੱਤੀਆਂ ਵਾ ਔਰ ਉਹ ਬੀਜੇਪੀ ਮੰਨੂਗੀ ਉਹਨਾਂ ਨੂੰ?
ਹਾਂਜੀ, ਜੇ ਜਾਖੜ ਸਾਹਿਬ ਦੀ ਗੱਲ ਕਰੀਏ, ਜਿਵੇਂ ਸ਼ਿਵਚਰਨ ਹੁਣੀ ਕਹਿ ਕੇ ਗਏ ਆ ਕਿ ਬਹੁਤ ਹੀ ਧਾਕੜ ਲੀਡਰ ਨੇ, ਕੋਈ ਸ਼ੱਕ ਨਹੀਂ ਇਹਦੇ 'ਚ।
ਜੀ ਜੀ
ਤੇ ਉਹ ਜਿੱਡੇ ਵੱਡੇ ਕੱਦ ਕਰਕੇ ਉਹ ਮਤਲਬ ਆਏ ਆ, ਇੰਨਾ ਵੱਡਾ ਕੱਦ ਸੀਗਾ ਉਹਨਾਂ ਦਾ ਕਾਂਗਰਸ ਦੇ ਵਿੱਚ, ਤੇ ਉਹਨਾਂ ਦੇ ਏਡੇ ਵੱਡੇ ਕੱਦ ਨੂੰ ਹੀ ਭੁਨਾਉਣ ਦੇ ਲਈ ਆ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਲੈ ਕੇ ਆਈ।
ਜੀ ਹੂੰ ਹੂੰ
ਉਹਨਾਂ ਨੂੰ ਬੇਸਿਕਲੀ ਜਿਵੇਂ ਉਹ ਤੁਸੀਂ ਜਿਵੇਂ ਮੈਂ ਤੁਹਾਡੇ ਨਾਲ ਇਤਫਾਕ ਰੱਖਦਾ ਕਿ ਉਹ ਇੱਕ ਵਾਰੀ ਘਰ ਹੀ ਬਹਿ ਗਏ ਸੀ ਤੇ ਉਹਨਾਂ ਨੂੰ ਅਗਲਿਆਂ ਨੇ ਇਹ ਕਿਹਾ ਵੀ ਤੁਹਾਨੂੰ ਜੀ ਅਸੀਂ ਮੂਹਰੇ ਲਾ ਕੇ ਰੱਖਾਂਗੇ ਤੇ ਤੁਸੀਂ ਜ਼ਰੂਰ ਆਓ।
ਹੂੰ ਬਿਲਕੁਲ ਬਿਲਕੁਲ।
ਉਹ ਮਤਲਬ ਐਡਾ ਵੱਡਾ ਚਿਹਰਾ ਜਿਹੜਾ, ਐਡਾ ਸਰਦਾਰ, ਐਡਾ ਵਧੀਆ ਬੰਦਾ ਹੋਵੇ, ਤੇ ਦੇਖੋ ਜਦੋਂ ਵੀ ਉਹ ਗੱਲ ਕਰਦੇ ਆ ਦੋ ਘੜੀ, ਜਿਵੇਂ ਵੱਡੇ ਬਾਦਲ ਸਾਹਿਬ ਬੋਲਦੇ ਹੁੰਦੇ ਸੀ, ਤੇ ਦੋ ਘੜੀ ਲੋਕ ਖੜ ਕੇ ਸੁਣਦੇ ਆ, ਤੇ ਉਹ ਜਦੋਂ ਉਹ ਸਾਹਬ ਸਾਹਬ ਕਰਕੇ ਬੋਲਦੇ ਆ ਤੇ ਉਹਨਾਂ ਨੂੰ ਸੁਣਨ ਨੂੰ ਐ ਜਿਵੇਂ ਕੰਨਾਂ 'ਚ ਮਿਸ਼ਰੀ ਘੋਲਦੇ ਆ।
ਹੂੰ
ਤੇ ਦੇਖੋ ਉਹ ਜਦੋਂ ਐਡੀ ਵੱਡੀ ਪੋਸਟ ਤੋਂ ਬੰਦਾ ਇੱਕ ਦੂਜੀ ਪਾਰਟੀ 'ਚ ਟਿਕਦਾ, ਦੇਖੋ ਉਹਨਾਂ ਨੂੰ ਉੱਥੇ ਉਹੋ ਜਿਹੀ ਸਪੇਸ ਮਿਲੀ ਨਹੀਂ ਸੰਧੂ ਸਾਹਿਬ।
ਹੂੰ ਹੂੰ ਹੂੰ
ਉਹ ਜਿਹੜੇ ਐਗਜ਼ਿਸਟਿੰਗ ਲੀਡਰ ਸੀ ਉਹਨਾਂ ਨੇ ਕਿਸੇ ਨੇ ਵੀ ਉਹਨਾਂ ਨੂੰ ਮਤਲਬ ਅੱਜ ਤੱਕ ਮੈਂ ਕਦੇ ਵੇਖਿਆ ਹੀ ਨਹੀਂ ਕਿਸੇ ਅਖਬਾਰ ਦੇ ਵਿੱਚ ਵਧੀਆ ਤਰੀਕੇ ਨਾਲ ਕਿਸੇ ਨੇ ਉਹਨਾਂ ਦੀ ਕੋਈ ਸਿਫਤ ਚੰਗੀ ਤਰ੍ਹਾਂ ਕੀਤੀ ਹੋਵੇ।
ਹੂੰ ਹੂੰ ਹੂੰ
ਤੇ ਉਹ ਜਦੋਂ ਐਡਾ ਵੱਡਾ ਲੀਡਰ ਉਹ ਆਪਣੇ ਆਪ ਨੂੰ ਨੁੱਕਰੇ ਲੱਗੇ ਰਹਿਣਾ ਪਸੰਦ ਕਰਦਾ ਹੀ ਨਹੀਂ। ਜਿਵੇਂ ਜਦੋਂ ਦਾ ਰਵਨੀਤ ਬਿੱਟੂ ਨੂੰ ਉਹਨਾਂ ਨੇ ਮੰਤਰੀ ਬਣਾਇਆ, ਉਦੋਂ ਤੋਂ ਇਹ ਉਦੋਂ ਬਹੁਤ ਹੀ ਇਹਨਾਂ ਨੂੰ ਮੈਨੂੰ ਲੱਗਦਾ ਧੱਕਾ ਲੱਗਿਆ।
ਹੂੰ
ਉਦੋਂ ਬਾਅਦ ਇਹ ਕਾਫੀ ਥੋੜਾ ਜਿਹਾ ਕਿਨਾਰਾ ਹੀ ਕਰ ਲਿਆ ਪਾਰਟੀ ਤੋਂ ਇਹਨਾਂ ਨੇ।
ਜੀ ਜੀ ਜੀ।
ਤੇ ਦੇਖੋ ਮੈਨੂੰ ਇਹ ਲੱਗਦਾ ਜ਼ਰੂਰ, ਦੇਖੋ ਰਵਨੀਤ ਬਿੱਟੂ ਨੂੰ ਨਾ ਤਾਂ ਉਸ ਬੰਦੇ ਨੂੰ ਗੱਲ ਕਰਨੀ ਆਉਂਦੀ ਹੈ, ਨਾ ਉਹਨੂੰ ਬੋਲਣਾ ਆਉਂਦਾ, ਨਾ ਉਹਨੂੰ ਅਕਲ, ਨਾ ਮੌਤ।
ਹੂੰ ਹੂੰ
ਕਿਵੇਂ ਉਹਨੇ ਉਹ ਸਿਮਰਨਜੀਤ ਬੈਂਸ ਨੇ ਕੀ ਉਹਦਾ ਜਨਾਜ਼ਾ ਕੱਢਿਆ ਉੱਥੇ ਲੁਧਿਆਣੇ ਉਹਦੀ ਆਡੀਓ ਲੀਕ ਕਰਕੇ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਆਡੀਓ ਲੀਕ ਕਰਕੇ ਛਿੱਤਰ ਖਾ ਕੇ ਭਾਰਤੀ ਜਨਤਾ ਪਾਰਟੀ ਨੇ ਕਿਹੜੇ ਮੂੰਹ ਨਾਲ ਉਹਨੂੰ ਬਣਾਇਆ।
ਹੂੰ
ਤੇ ਜੇ ਉਸੇ ਜਗ੍ਹਾ ਤੇ ਹੀ ਜਾਖੜ ਸਾਹਿਬ ਨੂੰ ਕਿਤੇ ਮੰਤਰੀ ਬਣਾਇਆ ਹੁੰਦਾ ਤੇ ਭਾਜਪਾ ਦੀ ਦਿਸ਼ਾ ਤੇ ਦਸ਼ਾ ਪੰਜਾਬ 'ਚ ਕਿੱਥੇ ਬਦਲ ਜਾਣੀ ਸੀ ਸੰਧੂ ਸਾਹਿਬ।
ਹੂੰ ਬਿਲਕੁਲ ਠੀਕ ਹੈ।
ਦੇਖੋ ਇਹ ਚੀਜ਼ਾਂ ਸੋਚਣ ਵਾਲੀਆਂ। ਉਹਨਾਂ ਨੂੰ ਪਤਾ ਨਹੀਂ ਕਿਵੇਂ ਅਮਿਤ ਸ਼ਾਹ ਨਾਲ ਉਹਦੀ ਕਿਹੜੀ ਖਿਚੜੀ ਆ। ਅਮਿਤ ਸ਼ਾਹ ਆ ਕੇ ਕਹਿ ਗਿਆ ਲੁਧਿਆਣੇ ਵੀ ਮੈਂ ਇਹਨੂੰ ਮੰਤਰੀ ਬਣਾਉ ਤੇ ਬਣਾਤਾ, ਤੇ ਹੁਣ ਉਹ ਮੰਤਰੀ ਬਣਾਉਣ ਨਾਲ ਉਹਦਾ ਕੀ ਫਰਕ ਪਿਆ?
ਹੂੰ
ਉਹ ਰਾਜੇ ਵੜਿੰਗ ਨੂੰ ਇਹ ਐਂ ਕਰਦੇ ਆ ਜੀ, ਇਹ ਉਹ ਆਪਣੇ ਆਪ ਦੇ ਹੀ ਬੌਸ ਨੂੰ। ਮੈਂ ਤਾਂ ਇਹ ਗੱਲ ਕਹੂੰ ਸੰਧੂ ਸਾਹਿਬ, ਜਿਹੜਾ ਬਿੱਟੂ ਆਪਦੇ ਬੌਸ ਨੂੰ, ਪੁਰਾਣੇ ਬੌਸ ਨੂੰ, ਅਗਲਾ ਕਹਿੰਦਾ ਜੀ ਭਾਵੇਂ ਛੱਡ ਜੋ ਕਿਸੇ ਯਾਰ ਨੂੰ ਪਰ ਯਾਰ ਬਾਰੇ ਮੰਦਾ ਨਾ ਬੋਲੋ।
ਹੂੰ ਹੂੰ
ਉਹਨੇ ਜਾ ਕੇ ਕਿਵੇਂ ਉਹਨੂੰ ਕਿਹਾ ਦੇਸ਼ ਧਰੋਹੀ ਆ ਰਾਹੁਲ ਗਾਂਧੀ। ਕਿਹੜਾ ਦੇਸ਼ ਧਰੋਹੀ ਹੈ ਸੰਧੂ ਸਾਹਿਬ? ਉਹ ਤੁਹਾਨੂੰ ਲੱਗਦਾ ਦੇਸ਼ ਧਰੋਹੀ ਹੈ ਉਹ? ਹੈਂ?
<laughs> ਬਿਲਕੁਲ ਠੀਕ ਹੈ।
ਤੇ ਐਵੇਂ ਨਾ ਤਿੰਨਾਂ ਚ ਨਾ 13 ਚ ਕ੍ਰੈਡੀਬਿਲਟੀ ਬੰਦੇ ਦੀ ਹੈ ਨਹੀਂ ਕੋਈ, ਉਹਨੂੰ ਮੰਤਰੀ ਬਣਾਤਾ। ਜਿਹੜਾ ਕ੍ਰੈਡੀਬਲ ਬੰਦਾ ਹੈਗਾ ਜਿਹਨੂੰ ਤੁਸੀਂ ਮਿੰਨਤਾਂ ਨਾਲ ਲੈ ਕੇ ਆਏ ਹੋ, ਜਿਹੜਾ ਤੁਹਾਡੀ ਪਾਰਟੀ ਦੀਆਂ ਜੜ੍ਹਾਂ ਲਾ ਸਕਦਾ, ਘੱਟੋ ਘੱਟ 4-5 MLA ਦੀਆਂ ਸੀਟਾਂ ਤੇ ਉਹਦਾ ਪ੍ਰਭਾਵ ਰੱਖਦਾ, ਤੇ ਉਹ ਤੁਹਾਨੂੰ ਐਵੇਂ 4-5 MLA ਉਹਨੇ ਜਿਤਾ ਦੇਣੇ ਆ ਜੇ ਤੁਸੀਂ ਉਹਨੂੰ ਮੂਹਰੇ ਕਰ ਦਿੰਦੇ।
ਬਿਲਕੁਲ ਠੀਕ ਹੈ ਰਵਿੰਦਰ ਜੀ, thank you, thank you.
ਤੇ ਉਹ ਮਤਲਬ ਦੇਖੋ, ਉਹਨੂੰ ਥੋੜਾ ਜਿਹਾ ਉਸ ਬੰਦੇ ਨੂੰ ਇੱਕ ਦਰਕਨਾਰ ਕੀਤਾ ਕਰਕੇ ਹੁਣ ਉਹਦੀ ਵਾਹ ਨਹੀਂ ਚੱਲਦੀ। ਸੰਧੂ ਸਾਹਿਬ, ਇਹ ਗੱਲਾਂ ਹੀ ਨੇ। ਪਹਿਲਾਂ ਜਿਵੇਂ ਕਹਿੰਦੇ ਸੀ ਨਾ ਆਪਾਂ ਕਿ ਮਨਮੋਹਨ ਸਿੰਘ ਤੋਂ ਬਾਦਲ ਸਾਹਿਬ ਬਹੁਤ ਕੁਝ ਲਿਆ ਸਕਦੇ ਸੀ, ਪਰ ਮਨਮੋਹਨ ਸਿੰਘ ਕਹਿੰਦਾ ਸੀ ਵੀ ਬਾਦਲ ਸਾਹਿਬ ਨੇ ਕਦੇ ਮੇਰੇ ਤੋਂ ਕਦੇ ਕੁਝ ਮੰਗਿਆ ਹੀ ਨਹੀਂ। ਪਰ ਸੱਚ ਇਹ ਹੈ ਕਿ ਜਿਹੜੀਆਂ ਸੈਂਟਰ ਸਰਕਾਰਾਂ ਨੇ ਉਹ ਕਦੇ ਵੀ ਪੰਜਾਬ ਪ੍ਰਤੀ ਸੁਹਿਰਦ ਰਹੀਆਂ ਨਹੀਂ, ਭਾਵੇਂ ਉਹ ਸਿੱਖ ਪ੍ਰਧਾਨ ਮੰਤਰੀ ਹੋਵੇ ਤੇ ਭਾਵੇਂ ਹਿੰਦੂ ਹੋਵੇ। ਸੰਧੂ ਸਾਹਿਬ, ਇੰਨਾ ਹੀ ਕਹਾਂਗੇ ਜੀ।
ਮਿਹਰਬਾਨੀ ਰਵਿੰਦਰ ਜੀ।